ਗੋਟਾ ਰਮਾਲੀ ਜਿੰਨਾ ਆਪਾਂ ਇਹ ਚੀਜ਼ ਦਾ ਸਤਿਕਾਰ ਕਰਦੇ ਹਨਾ, ਮੈਂ ਅਜੇ ਵੀ ਜਿੰਨਾ ਇਹ ਚੀਜ਼ ਦਾ ਸਤਿਕਾਰ ਕਰਦਾ ਨਗੋਟੇ ਦਾ।
ਹਾਂ, ਕੋਈ ਨਹੀਂ ਕਰਦਾ।
ਲੋਕੀ ਹੁਣ ਗੋਟੇ ਦਾ ਕ- ਸਤਿਕਾਰ ਥੋੜੀ ਕਰਦੇ ਆ, ਜਿੱਥੇ ਰਮਾਲੀ ਪਈ ਸੁੱਟਤੀ ਕਰਤਾ, ਮੱਥਾ ਟੇਕ ਕੇ ਚੁੰਮ ਚੁੰਮ ਰੱਖਣੀ ਚੀਜ਼ ਚੁੰਮ ਕੇ ਹਨਾ।
ਹਾਂ, ਮੱਥਾ ਟੇਕ ਕੇ ਇਕੱਠੀ ਕਰਕੇ ਉਦੋਂ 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 ਆਪਣੇ ਕੋਲ ਹੁੰਦਾ ਕੀ ਸੀ ਭਲਾ?
ਤੇ ਉਹ ਚੀਜ਼ਾਂ ਇੱਕ ਰਮਾਲੀ ਇਹ ਆ ਜਿਹੜੀ ਇਹ ਕੱਪੜਾ ਹੀ ਆ, ਕੱਪੜਾ ਨਹੀਂ ਸਾਡੀ ਜ਼ਿੰਦਗੀ ਆ,
ਆਹ ਤੇ ਹੁਣ ਕਿੱਟਾਂ ਕਿੱਟਾਂ ਦੇ ਹੁਣ ਬਾਅਦ ਚ ਆਈਆਂ ਆ, ਆਪਣੇ ਕੋਲ ਲਿਫਾਫੇ ਹੁੰਦੇ। ਹਾਂ ਹਾਂ।
ਜਾਂ ਲਾਕਣਾ ਬੰਨ ਕੇ ਲਾਏ ਨੇ ਅਸੀਂ।
ਸਾਡਾ ਰੱਬ ਆ ਇਹ। ਤੇ ਇਹਨੂੰ ਇਹਦਾ ਜਿੰਨਾ ਸਤਿਕਾਰ ਕੀਤਾ ਜਾਵੇ ਓਨਾ ਥੋੜਾ। ਤੇ ਕਿ ਇਹਨੂੰ ਸਤਿਕਾਰ, ਇਹਨੂੰ ਧੂਫ ਦੇਣੀ, ਨਿੱਕਰ ਨੂੰ ਧੂਫ ਦੇ ਕੇ ਤੁਰਨਾ ਏਦਾਂ ਦਾ ਹੀ
ਗੋਪੀ, ਗੋਪੀ, ਮੇਰੀ ਗੱਲ ਸੁਣ, ਨੌ ਦਸ ਦੇ ਵਿੱਚ ਨੌ ਦਸ ਦੇ ਵਿੱਚ ਕਿੱਟਾਂ ਆਈਆਂ ਪਿੱਛੇ ਪਾਉਣ ਤਣੀਆਂ ਵਾਲੀਆਂ, ਇਹਦੇ ਪਹਿਲਾਂ ਲਿਫਾਫੇ ਹੁੰਦੇ।
ਆ ਤਣੀਆਂ ਵਾਲੀਆਂ ਲਿਫਾਫੇ।
ਹਾਂ, ਫਿਰ ਕਿੱਟਾਂ ਆਈਆਂ, ਫਿਰ ਕਿੱਟਾਂ ਵੀ ਪਾਉਣੀ ਸ਼ੁਰੂ ਕਰੇ।
ਇੰਨਾ ਇੰਨਾ ਜ਼ਿਆਦਾ ਸਤਿਕਾਰ ਆ ਲੰਗੋਟੇ ਦਾ।
ਇੰਨਾ ਸਤਿਕਾਰ ਕਰੀਦਾ ਸੀ।
ਮੈਂ ਤੁਹਾਨੂੰ ਦੱਸਾਂ, ਤੀਹ ਤੀਹ ਪੈਂਤੀ ਪਰਸੈਂਟ ਤੇ ਚਾਲੀ ਪਰਸੈਂਟ ਤੇ ਰਮਾਲੀ ਨਹੀਂ ਲਾਉਂਦਾ ਕੋਈ, ਉਦਾਂ ਟੈਟੀ ਪਾ ਕੇ ਤੁਰ ਪੈਂਦੇ ਆ।
ਪਈਆਂ ਰਹਿੰਦੀਆਂ ਵਾ।
ਫੈਂਚੀ ਹੁੰਦੀਆਂ,
ਆਹੋ।
ਹੁਣ ਪਤਾ ਹੀ ਨਹੀਂ ਕਿਸੇ ਨੂੰ।
ਟੈਡੀਆਂ ਪਈਆਂ ਹੁੰਦੀਆਂ।
ਬੰਦੇ ਆ ਉਧਰ
ਇੱਕ ਚੀਜ਼ ਹੁੰਦੀ ਸੀ ਕਿ ਹੁਣ ਜਿਸ ਤਰ੍ਹਾਂ ਇਹ ਇਹ ਕੱਪੜਾ ਵਾ ਲਾ ਲਿਆ, ਬਾਥਰੂਮ ਨਹੀਂ ਕਰਨਾ।
ਰਮਾਲੀ ਬੰਨ ਕੇ ਮਗਰ ਮੂੰਹ ਪਿਸ਼ਾਬ ਨਹੀਂ ਕਰੀਦਾ, ਭਾਵੇਂ ਤੂੜੀ ਤੂੜੀ ਵਿੱਚ ਡਿੱਗੀ ਪਵੇ ਜਾਵੇ ਡਰਦਿਆਂ ਮਾਰਿਆ, ਪਰ ਪਿਸ਼ਾਬ ਨਹੀਂ ਕਰੀਦਾ।
ਹਾਂ ਹੂੰ ਹੂੰ
ਹਾਂ, ਖਾੜੇ ਦੀ ਵੀ ਮਿੱਟੀ ਆ, ਮਿੱਟੀ ਸੇਮ ਹੀ ਆ।
ਖਾੜੇ ਦੀ ਵੀ ਮਿੱਟੀ ਹੈ, ਮਿੱਟੀ ਤੇ ਸੇਮ ਹੀ ਹੈ ਨਾ। ਜਿੱਥੇ ਨਿੱਤ ਵਗਦੀ ਆ ਚੀਜ਼।
ਹਾਂ
ਹੁਣ ਕਿਸਾਨ ਕੀ ਆ, ਫਸਲ ਉਦਾਂ ਵੀ ਪੱਕਦੀ ਆ।
ਹਾਂ
ਕਿਸਾਨ ਜੇ ਪੈਲੀ 'ਚ ਜੱਟ ਗੇੜਾ ਮਾਰੂਗਾ ਫਿਰ ਵੀ ਪੱਕਣੀ ਆ।
ਹਾਂ
ਹੁਣ ਉਹਨੇ ਜਾ ਕੇ ਜੱਟ ਨੇ ਵੇਖਣੀ ਜਦੋਂ ਇੱਕ ਹਿਸਾਬ ਦੀਆਂ ਗੱਲਾਂ ਕਰਨੀਆਂ ਉਹਦੇ ਨਾਲ,
ਹਾਂ।
ਪੈਲੀ 'ਚ ਉਹਨੇ ਜਾ ਕੇ ਗੱਲਾਂ ਕਰਨੀਆਂ ਖੁਸ਼ ਹੋਣ, ਤੇ ਫਸਲ ਨੂੰ ਵੀ ਪਤਾ ਮੇਰਾ ਖਸਮ ਆਇਆ,
ਖੁਸ਼ ਹੁੰਦਾ, ਫਸਲ ਖੁਸ਼ ਹੁੰਦੀ ਆ ਵੀ ਮੇਰਾ ਖਸਮ ਆਇਆ, ਖਸਮ ਆਇਆ। ਯਾਰ ਹੁਣ ਸਾਡੇ ਪਿੰਡ ਵਾਲਾ ਖਾੜਾ ਨਾ, ਉਹ ਲੋਕੀ ਸਮਝਦੇ, ਸਾਡੇ ਪਿੰਡ ਸਮਝਦੇ ਮਿੱਟੀ ਆ।
ਗੇੜਾ ਗੇੜਾ ਮਾਰਦਾ। ਹਾਂ, ਇਹ ਮਿੱਟੀ ਹੈ।
ਭਾਂ ਭੁੱਟੇ ਕੋ ਗੱਲ ਕਹਿੰਦਾ, ਅਸੀਂ ਨਹੀਂ ਖਾੜੇ ਨੂੰ ਹੱਥ ਲਾਉਣਾ, ਜਿਹਨੇ ਚੁੱਕਣਾ ਚੁੱਕ ਲਓ।
ਹਾਂ ਹਾਂ ਹੂੰ
ਯਾਰ ਸਾਈ ਦਾ ਅੱਖੀ ਵੇਂਦੇ ਰਹੇ ਆ, ਬਾਬਾ ਸ਼ਹੀਦ ਤਿੰਨ ਤਿੰਨ ਘੰਟੇ, ਦੋ ਦੋ ਘੰਟੇ ਚੌਂਕੜਾ ਮਾਰ ਕੇ ਵਿੱਚ ਜੋਤ ਜਗਾ ਕੇ ਪਾਠ ਕਰਦਾ ਰਿਹਾ। ਨਿੱਕੀ ਮੋਟੀ ਚੀਜ਼ ਬਾਬਾ ਸ਼ਹੀਦ ਉਹ ਚੁੱਕ ਕੇ ਵੇਖੇ ਕੋਈ?
ਹੂੰ ਹੂੰ ਖਾੜਾ ਬਣ ਗਿਆ, ਉੱਥੋਂ ਚੁੱਕਣ ਵਾਲਾ ਕੋਈ ਮਾਈ ਲਾਲ ਨਹੀਂ ਆ।
ਹੁਣ ਤੂੰ ਖਾੜਾ ਬਣਾਇਆ, ਹੁਣ ਨਹੀਂ, ਹੁਣ ਤੂੰ ਖਾੜਾ ਘਰ ਬਣਾਇਆ ਨਾ, ਕੱਲ ਨੂੰ ਤੇਰਾ ਕੋਈ ਜੀ ਉੱਠ ਕੇ ਆ ਕੇ ਮੈਂ ਖਾੜਾ ਪੁੱਟ ਦੂੰ, ਜਾਂ ਮੈਂ ਤੈਨੂੰ ਲਿਖ ਕੇ ਦਿੰਦਾ ਨੇ ਪੁੱਟੂ ਤਿਆਰ ਕਰਨਾ।
ਹੁਣ ਜੇ ਆਪਾਂ ਪਿੰਡ ਬਣਾਤਾ ਘਰੇ, ਹੁਣ ਇਹਨੂੰ ਚੁੱਕ ਨਹੀਂ ਸਕਦਾ ਕੋਈ। ਹਾਂ, ਨਹੀਂ ਚੁੱਕਿਆ ਜਾਣਾ, ਇਹ ਚੁੱਕੇ ਵਧੂਗਾ।